ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤਾਜੀ ਤਾਜੀ ਗੋਭੀ ਆਪਾਂ ਜਿਹੜੀ ਆ ਘਰੋਂ ਹੀ ਕੱਟ ਕੇ ਲਿਆਂਦੀ ਆ, ਤੇ ਇਹਨੂੰ ਹੁਣ ਆਪਾਂ ਪਹਿਲਾਂ ਜਿਹੜੇ ਇਹਦੇ ਡੰਡਲ ਆ ਉਹਨੂੰ ਹਟਾ ਦੇਵਾਂਗੇ ਤੇ ਇਹਦੇ ਜਿਹੜੇ ਫੁੱਲ ਫੁੱਲ ਆ ਉਹਨਾਂ ਨੂੰ ਆਪਾਂ ਕੱਟ ਲਵਾਂਗੇ। ਕੱਟ ਕੇ ਤੇ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਧੋਵਾਂਗੇ, ਫਿਰ ਇਹਨੂੰ ਬੋਇਲ ਕਰਾਂਗੇ। ਤੇ ਇਹਦੇ ਆਪਾਂ ਬਣਾਉਣ ਲੱਗੇ ਜੀ ਪਕੌੜੇ, ਗੋਭੀ ਦੇ ਪਕੌੜੇ ਬਣਾਉਣ ਲੱਗੇ ਆ। ਬਹੁਤ ਹੀ ਟੇਸਟੀ ਪਕੌੜੇ ਬਣ ਕੇ ਤਿਆਰ ਹੁੰਦੇ ਆ, ਖਾਸ ਕਰਕੇ ਜਦੋਂ ਮੌਸਮੀ ਗੋਭੀ ਹੋਵੇ, ਸਾਫ਼ ਸੁਥਰੀ ਹੋਵੇ। ਤੇ ਗੋਭੀ ਨੂੰ ਆਪਾਂ ਇਸ ਤਰ੍ਹਾਂ ਪਹਿਲਾਂ ਜਿਹੜੀ ਆ ਕੱਟ ਲੈਂਦੇ ਆ, ਤੇ ਫਿਰ ਜਿਹੜੇ ਇਹਦੇ ਵੱਡੇ ਪੀਸ ਆ ਇਹਨਾਂ ਨੂੰ ਆਪਾਂ ਫਿਰ ਛੋਟੇ ਕਰ ਲੈਂਦੇ ਆ। ਤੇ ਜਿਹੜੇ ਆਪਾਂ ਬਾਜ਼ਾਰੋਂ ਲਿਆ ਕੇ ਖਾਂਦੇ ਆ ਨਾ, ਤੇ ਉਹ ਆਪਾਂ ਘਰੇ ਜਿਹੜੇ ਬਣਾ ਕੇ ਤਿਆਰ ਕਰ ਸਕਦੇ ਆ। ਕੋਸ਼ਿਸ਼ ਕਰਿਆ ਕਰੋ ਘਰੇ ਬਣਾ ਕੇ ਖਾਣ ਦੀ। ਦੇਖੋ, ਆਪਾਂ ਪਹਿਲਾਂ ਉਹਨਾਂ ਨੂੰ ਧੋ ਲਿਆ, ਕਿਉਂਕਿ ਮਿੱਟੀ ਵਗੈਰਾ ਲੱਗ ਜਾਂਦੀ ਜਦੋਂ ਆਪਾਂ ਕੱਟਦੇ ਵੀ ਆ। ਤੇ ਫਿਰ ਇਹਨੂੰ ਗਰਮ ਪਾਣੀ ਰੱਖਿਆ ਸੀਗਾ ਤੇ ਉਹਦੇ ਵਿੱਚ ਆਪਾਂ ਇਹਨੂੰ ਗੋਭੀ ਨੂੰ ਜਿਹੜਾ ਆ ਉਬਾਲ ਲਿਆ। ਤੇ ਜ਼ਿਆਦਾ ਵੀ ਨਹੀਂ ਉਬਾਲਣਾ, ਕਿਉਂਕਿ ਅੱਜ ਕੱਲ੍ਹ ਦੀ ਗੋਭੀ ਜਿਹੜੀ ਆ ਨਰਮ ਹੁੰਦੀ ਆ ਤੇ ਬਹੁਤ ਛੇਤੀ ਇਹ ਪੱਕ ਜਾਂਦੀ ਆ। ਤੇ ਉਹਨੂੰ ਆਪਾਂ ਜਿਹੜਾ ਗਰਮ ਕਰਕੇ ਨਾ ਉਬਾਲ ਕੇ ਕੱਢ ਲਿਆ ਆ, ਥੋੜ੍ਹਾ ਜਿਹਾ ਗਰਮ ਕਰਕੇ। ਤੇ ਹੁਣ ਇੱਧਰ ਆਪਾਂ ਲਿਆ ਬੇਸਣ, ਉਹ 'ਚ ਨਮਕ ਪਾਤਾ, ਹਲਦੀ ਪਾ ਦਿੱਤੀ ਆ ਤੇ ਸਾਬਤਾ ਧਨੀਆ ਤੇ ਇਹ ਪਾਤਾ ਜੀਰਾ। ਇਹਨੂੰ ਆਪਾਂ ਕਰ ਦਿੰਨੇ ਆ ਮਿਕਸ। ਹਰੀ ਮਿਰਚ ਪਾਈ ਆ, ਨਮਕ ਪਾਇਆ, ਹਲਦੀ ਪਾਈ ਆ, ਧਨੀਆ ਤੇ ਜੀਰਾ ਪਾਇਆ। ਤੇ ਇਹਨੂੰ ਆਪਾਂ ਪਹਿਲਾਂ ਸਵਾਰ ਕੇ ਮਿਕਸ ਕਰ ਲੈਂਦੇ ਆ ਜੀ। ਇਹਦੇ ਲਈ ਜਿਹੜਾ ਬੇਸਣ ਆਪਾਂ ਘੋਲਣਾ ਆ ਨਾ, ਤੇ ਇਹ ਬੇਸਣ ਆਪਾਂ ਮੋਟਾ ਜਿਹਾ ਇੱਦਾਂ ਰੱਖਣਾ ਹੈ, ਜ਼ਿਆਦਾ ਇਹਨੂੰ ਪਤਲਾ ਨਹੀਂ ਕਰਨਾ, ਕਿਉਂਕਿ ਗੋਭੀ ਵੀ ਆਪਣੀ ਜਿਹੜੀ ਆਪਾਂ ਪਾਣੀ 'ਚ ਉਬਾਲੀ ਆ ਨਾ, ਉਹ 'ਚ ਵੀ ਪਾਣੀ ਹੁੰਦਾ ਆ। ਇਸ ਕਰਕੇ ਆਪਾਂ ਇਹਨੂੰ ਮੋਟੀ ਜਿਹੀ ਰੱਖਣਾ। ਹਰਾ ਧਨੀਆ ਵੀ ਪਾ ਕੇ ਆਪਾਂ ਇਹਨੂੰ ਮਿਕਸ ਕਰ ਲਿਆ ਸਵਾਰ ਕੇ ਬੇਸਣ ਨੂੰ। ਇਹ ਵੀਡੀਓ ਤੁਹਾਨੂੰ ਪਤਾ ਅਸੀਂ ਛੋਟੀ ਜਿਹੀ ਰੱਖਦੇ ਹੁੰਦੇ, ਇਸ ਕਰਕੇ ਆਪਾਂ ਜਿਹੜਾ ਮੇਨ ਮੇਨ ਪਾਰਟ ਉਹੀ ਆਪਾਂ ਜਿਹੜਾ ਦਿਖਾਈਦਾ ਹੈ। ਤੇ ਹੁਣ ਜਿਹੜੀ ਗੋਭੀ ਆਪਾਂ ਰੱਖੀ ਸੀਗੀ ਨਾ ਗਰਮ ਪਾਣੀ ਦੇ ਵਿੱਚ ਵਾਸ਼ ਕਰਕੇ ਚੰਗੀ ਤਰ੍ਹਾਂ ਉਬਾਲ ਕੇ, ਉਹ ਆਪਾਂ ਇਹਦੇ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਆਪਾਂ ਕਰ ਦੇਣੀ ਆ ਮਿਕਸ ਵਧੀਆ ਤਰੀਕੇ ਨਾਲ। ਸਾਰੇ ਜਿਹੜੇ ਫੁੱਲ ਆ ਉਹਨਾਂ ਨੂੰ ਬੇਸਣ ਜਿਹੜਾ ਲੱਗ ਜਾਣਾ ਚਾਹੀਦਾ, ਮਿਰਚ ਮਸਾਲਾ ਜੋ ਵੀ ਹੈਗਾ ਚੰਗੀ ਤਰ੍ਹਾਂ ਉਹਨਾਂ ਨੂੰ ਲੱਗ ਜਾਵੇ। ਦੇਖੋ, ਬੇਸਣ ਮੈਂ ਜਿਹੜਾ ਸਖਤ ਜਿਹਾ ਰੱਖਿਆ ਸੀ, ਜਦੋਂ ਆਪਾਂ ਗੋਭੀ ਧੋਤੀ ਉਹ ਇਹਦੇ ਵਿੱਚ ਪਾਈ ਆ ਨਾ, ਤੇ ਉਹਦੇ ਵਿੱਚ ਵੀ ਪਾਣੀ ਥੋੜ੍ਹਾ ਹੁੰਦਾ, ਉਹਦੇ ਨਾਲ ਆਪਣੇ ਆਪ ਬੇਸਣ ਜਿਹੜਾ ਨਰਮ ਹੋ ਜਾਂਦਾ। ਤੇਲ ਆਪਾਂ ਗਰਮ ਰੱਖਿਆ ਸੀ ਤੇ ਉਹਦੇ ਵਿੱਚ ਆਪਾਂ ਇੱਕ ਇੱਕ ਪੀਸ ਚੱਕ ਕੇ ਜਿਹੜਾ ਇੱਦਾਂ ਪਾਈ ਜਾਂਦੇ ਆ। ਤੇ ਜ਼ਿਆਦਾ ਮੋਟਾ ਬੇਸਣ ਵੀ ਗੋਭੀ ਦੇ ਪਕੌੜਿਆਂ ਤੇ ਵਧੀਆ ਨਹੀਂ ਲੱਗਦਾ ਹੈਗਾ, ਤੇ ਇਸ ਕਰਕੇ ਜਿਹੜਾ ਬੇਸਣ ਵੀ ਉਹਨੂੰ ਥੋੜ੍ਹਾ ਲਾਓ ਜਦੋਂ ਗੋਭੀ ਦੇ ਪਕੌੜੇ ਬਣਾਉਣੇ ਆ ਨਾ, ਥੋੜ੍ਹਾ ਬੇਸਣ ਹਲਕਾ ਹਲਕਾ ਲਾਓ, ਤਾਂ ਹੀ ਵਧੀਆ ਟੇਸਟੀ ਪਕੌੜੇ ਬਣ ਕੇ ਤਿਆਰ ਹੁੰਦੇ ਆ। ਸੇਕ ਲੱਗ ਗਿਆ ਇਹਨਾਂ ਨੂੰ ਤੇ ਇਹਨਾਂ ਨੂੰ ਆਪਾਂ ਜਿਹੜਾ ਪਲਟ ਦਿੰਨੇ ਆ। ਤੇ ਗੋਭੀ ਦੇ ਪਕੌੜੇ ਜਦੋਂ ਵੀ ਤੁਸੀਂ ਬਣਾਉਣੇ ਆ ਨਾ, ਭਾਵੇਂ ਗੋਭੀ ਤੁਸੀਂ ਬੋਇਲ ਕੀਤੀ ਹੋਆ, ਫਿਰ ਵੀ ਘੱਟ ਸੇਕ ਦੇ ਉੱਤੇ ਪਕਾਓ, ਮੀਡੀਅਮ ਸੇਕ ਦੇ ਉੱਤੇ ਪਕਾਓ, ਤਾਂ ਕਿ ਅੰਦਰ ਤੱਕ ਜਿਹੜੀ ਗੋਭੀ ਐਨ ਪੱਕ ਜਾਵੇ। ਤੇ ਦੇਖੋ, ਆਪਾਂ ਜਿਹੜਾ ਸੇਕ ਨੂੰ ਘੱਟ ਰੱਖਿਆ ਆ।
ਬਹੁਤ ਹੀ ਸੋਹਣੇ ਜਿਹੜੇ ਗੋਲਡਨ ਜਿਹੇ ਪਕੌੜੇ ਆਪਣੇ ਹੋ ਗਏ ਆ। ਤੇ ਹੁਣ ਇਹਨਾਂ ਨੂੰ ਆਪਾਂ ਦੇਖੋ ਕਿੰਨੇ ਸੋਹਣੇ ਪਕੌੜੇ ਆਪਣੇ ਬਣ ਕੇ ਤਿਆਰ ਹੋ ਗਏ। ਕੋਈ ਹਾਲੇ ਮੇਰੇ ਕੋਲ ਦਹੀਂ ਹੈ ਨਹੀਂ ਸੀ ਇਸ ਟਾਈਮ, ਨਹੀਂ ਤਾਂ ਦਹੀਂ ਬੇਸਣ ਦੇ ਵਿੱਚ ਪਾ ਲਓ, ਹੋਰ ਵੀ ਵਧੀਆ ਪਕੌੜੇ ਜਿਹੜੇ ਟੇਸਟੀ ਵੀ ਬਣਦੇ ਆ ਤੇ ਫੁੱਲਦੇ ਵੀ ਬਹੁਤ ਆ। ਤੇ ਉਹਨਾਂ ਨੂੰ ਆਪਾਂ ਕੱਢ ਲੈਂਦੇ ਆ। ਤੇ ਹੁਣ ਜਿਹੜੇ ਰਹਿੰਦੇ ਪਕੌੜੇ ਆ ਆਪਣੇ, ਤੇ ਉਹ ਵੀ ਆਪਾਂ ਇਸੇ ਤਰ੍ਹਾਂ ਪਾ ਕੇ ਬਣਾ ਲੈਣੇ ਆ। ਦੇਖੋ ਫਟਾਫਟ ਆਪਾਂ ਜਿਹੜੇ ਆ ਟੇਸਟੀ ਜਿਹੇ ਗੋਭੀ ਦੇ ਪਕੌੜੇ ਆਪਾਂ ਘਰੇ ਬਣਾ ਕੇ ਤਿਆਰ ਕਰ ਲਏ ਆ। ਬਹੁਤ ਹੀ ਵਧੀਆ ਬਣਦੇ ਆ, ਸਾਫ਼ ਸੁਥਰੇ ਹੁੰਦੇ ਆ। ਤੇਲ ਆਪਾਂ ਸਾਫ਼ ਸੁਥਰਾ ਲੈਂਦੇ ਆ, ਸਬਜ਼ੀ ਜਿਹੜੀ ਉਹਨੂੰ ਉਹ ਚੰਗੀ ਤਰ੍ਹਾਂ ਧੋਂਦੇ ਆ, ਸਵਾਰਦੇ ਆ, ਮਿਰਚ ਮਸਾਲਾ ਵੀ ਸਾਫ਼ ਸੁਥਰਾ ਪਾਉਂਦੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਜੀ, ਜਿਹੋ ਜਿਹੀ ਵੀ ਚੀਜ਼ ਬਣਦੀ ਹੈ ਤੁਸੀਂ ਆਪੇ ਘਰੇ ਬਣਾ ਕੇ ਖਾਓ। ਲਓ ਜੀ, ਉਹ ਵੀ ਬਣਾ ਕੇ ਕੱਢ ਲਏ ਆ, ਪਕੌੜੇ ਆਪਣੇ ਜਿਹੜੇ ਬਣ ਕੇ ਤਿਆਰ ਹੋ ਗਏ ਆ ਜੀ। ਤੇ ਮੈਂ ਇਹਨਾਂ ਨੂੰ ਬਾਅਦ ਦੇ ਵਿੱਚ ਜਿਹੜਾ ਢੱਕਣ ਵਾਲੇ ਭਾਂਡੇ ਦੇ ਵਿੱਚ ਪਾ ਦਿੱਤਾ ਸੀ ਤਾਂ ਕਿ ਇਹ ਠੰਡੇ ਨਾ ਹੋਣ, ਢੱਕ ਹੋ ਜਾਣ। ਤੇ ਲਓ ਜੀ, ਪਕੌੜੇ ਆਪਣੇ ਬਹੁਤ ਸੋਹਣੇ ਬਣ ਗਏ। ਬਣਾਓ, ਖਾਓ। ਸਤਿ ਸ਼੍ਰੀ ਅਕਾਲ ਜੀ।